ਵਾਰੀ ਇੱਕ ਸਾਧੂ ਜੰਗਲ ਦੇ ਵਿੱਚ ਰਹਿੰਦਾ ਸੀ ਤੇ ਰਾਜੇ ਨੂੰ ਪਤਾ ਲੱਗ ਗਿਆ ਤੇ ਉਸਨੇ ਉਹਨੂੰ ਜੰਗਲ ਦੇ ਵਿੱਚ ਵੇਖਿਆ ਤੇ ਉਹਨੂੰ ਆਪਦੇ ਘਰੇ ਮਹਿਲਾਂ 'ਚ ਬੁਲਾ ਲਿਆ। ਜਦੋਂ ਮਹਿਲਾਂ 'ਚ ਬੁਲਾਇਆ ਤੇ ਉਹਨੂੰ ਰੋਟੀ ਪਾਣੀ ਖਵਾ ਕੇ ਤੇ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਇੱਕ ਕੀਮਤੀ ਹੀਰਾ ਦੇਣਾ ਚਾਹੁੰਦਾ। ਉਹਨੇ ਉਹਨੂੰ ਇੱਕ ਕੀਮਤੀ ਹੀਰਾ ਦੇ ਤਾ। ਉਹ ਕੀਮਤੀ ਹੀਰਾ ਲੈ ਕੇ ਚਲਾ ਗਿਆ। ਇਹ ਗੱਲ ਜਿਹੜੀ ਸੀ, ਇਹ ਹੌਲੀ ਹੌਲੀ ਲੁਟੇਰਿਆਂ ਤੱਕ ਪਹੁੰਚ ਗਈ। ਉਹ ਲੁਟੇਰਿਆਂ ਨੂੰ ਜਦੋਂ ਪਤਾ ਲੱਗਿਆ ਵੀ ਉਹਦੇ ਕੋਲ ਇੱਕ ਕੀਮਤੀ ਹੀਰਾ, ਕਿਵੇਂ ਨਾ ਕਿਵੇਂ ਆਪਾਂ ਉਹ ਚੁਰਾਈਏ ਤੇ ਉਹਦੇ ਸਰਟੀਫਿਕੇਟ ਨਹੀਂ ਲੱਗਣ ਦੇਣੀ ਆਪਾਂ ਸਾਧੂ ਦੇ, ਤੇ ਆਪਾਂ ਕੋਈ ਨਾ ਕੋਈ ਵਿਉਂਤ ਬਣਾਈਏ। ਉਹਨਾਂ 'ਚੋਂ ਇੱਕ ਲੁਟੇਰਾ ਇੱਕ ਸਾਧੂ ਦਾ ਰੂਪ ਧਾਰ ਕੇ ਉਸ ਸਾਧੂ ਦੇ ਕੋਲੇ ਚਲਾ ਗਿਆ। ਕਹਿਣ ਲੱਗਿਆ, ਜੀ ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ, ਤੁਹਾਡੇ ਕੋਲੇ ਰਹਿਣਾ ਚਾਹੁੰਦਾ। ਉਹ ਆਂਹਦੇ, ਚੱਲ ਕੋਈ ਗੱਲ ਨਹੀਂ, ਤੂੰ ਜਿੱਥੇ ਮੈਂ ਪਿਆ ਉੱਥੇ ਤੂੰ ਪਿਆ ਰਹੀਂ। ਉਹ ਇਸ ਤਰ੍ਹਾਂ ਉਹਦੇ ਕੋਲੇ ਰਹਿਣ ਲੱਗ ਗਿਆ ਤੇ ਜਦੋਂ ਸਾਧੂ ਬਾਹਰ ਜਾਇਆ ਕਰੇ ਤੇ ਉਹਨੂੰ ਕਿਹਾ ਕਰੇ ਵੀ ਚੱਲ ਚੱਲੀਏ। ਉਹ ਆਖਿਆ ਕਰੇ, ਨਹੀਂ, ਮੈਂ ਅੱਜ ਝੁੱਗੀ ਸਾਫ਼ ਕਰੂੰਗਾ, ਅੱਜ ਮੈਂ ਨਹਾਊਂਗਾ, ਅੱਜ ਮੈਂ ਧੋਊਂਗਾ। ਇਸ ਤਰ੍ਹਾਂ ਕਰਦਾ ਕਰਦਾ ਉਹਨੇ 15 ਦਿਨ ਟਪਾ ਲਏ, ਕਿਉਂਕਿ ਉਹ ਮਗਰੋਂ ਉਹਦੇ ਸਾਰੀ ਝੁੱਗੀ ਫਰੋਲ ਲੈਂਦਾ ਸੀ, ਪਰ ਉਹਨੂੰ ਹੀਰਾ ਨਹੀਂ ਸੀ ਤੇ ਆਉਂਦਾ। ਇੱਕ ਦਿਨ 15 ਦਿਨਾਂ ਦੇ ਬਾਅਦ ਉਹ ਅੱਕ ਕੇ ਉਹ ਸਾਧੂ ਦੇ ਕੋਲੇ ਕਹਿਣ ਲੱਗਿਆ, ਸਾਧੂ ਜੀ, ਮੈਂ ਕੋਈ ਸਾਧੂ ਨਹੀਂ ਗਾ, ਮੈਂ ਤਾਂ ਇੱਕ ਲੁਟੇਰਾ ਹਾਂ, ਤੇਰੇ ਕੋਲੇ ਹੀਰਾ ਉਹ ਮੈਂ ਲੈਣ ਵਾਸਤੇ ਆਇਆ। ਉਹ ਆਂਹਦਾ, ਅੱਛਾ, ਤੂੰ ਹੀਰਾ ਭਾਲਦਾ ਰਿਹਾ ਇੰਨੇ ਦਿਨ। ਕਹਿੰਦਾ, ਕੋਈ ਗੱਲ ਨਹੀਂ, ਹੀਰਾ ਤਾਂ ਬਈ ਤੇਰੇ ਸਿਰਹਾਣੇ ਪਿਆ। ਉਸੇ ਤਰ੍ਹਾਂ ਦੇਖੋ ਜੀ, ਆਪਾਂ ਪਰਮਾਤਮਾ ਨੂੰ ਲੱਭਣ ਵਾਸਤੇ ਦੂਰ ਦੂਰ ਤੱਕ ਤੁਰੇ ਫਿਰਦੇ ਰਹਿੰਦੇ ਹਾਂ। ਪਰਮਾਤਮਾ ਆਪਾਂ ਨੂੰ ਲੱਭਦਾ ਨਹੀਂ। ਆਪਾਂ ਪਰਮਾਤਮਾ ਨੂੰ ਲੱਭੀਏ, ਆਪਾਂ ਹੋਰ ਕੰਮਾਂ 'ਚ ਕੀ ਕਰਦੇ ਫਿਰਦੇ। ਉਸੇ ਤਰ੍ਹਾਂ ਉਹਦੇ ਕੋਲੇ ਹੀਰਾ ਜਿਹੜਾ ਸੀ, ਉਹ ਪਰਮਾਤਮਾ ਹੀ ਸੀਗਾ ਇੱਕ ਤਰ੍ਹਾਂ ਦਾ। ਉਹ ਉਹਨੂੰ ਲੱਭਦਾ ਥੱਕ ਗਿਆ। ਤੇ ਉਸੇ ਤਰ੍ਹਾਂ ਆਪਾਂ ਤੁਰੇ ਫਿਰਦੇ ਹਾਂ ਦੁਨੀਆ 'ਤੇ, ਆਉਂਦੇ ਹਾਂ ਤੇ ਆਏਂ ਚਲੇ ਜਾਂਦੇ ਹਾਂ। ਤੇ ਪਰਮਾਤਮਾ ਦਾ ਸਿਮਰਨ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ। ਵਾਹਿਗੁਰੂ ਜੀ ਕਾ।